ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਹੁੰਦੇ ਆ ਜੀ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਅਤੇ ਇਹ ਬਾਕੀ ਦੁਨੀਆ ਪਰੇ ਤੋਂ ਪਰੇ ਪਈ ਆ, ਕਹਿੰਦੇ ਹੁੰਦੇ ਆ। ਉਹ ਗੱਲ ਅੱਜ ਸਾਬਤ ਹੋ ਗਈ। ਸਾਡੇ ਲਾਗਲੇ ਪਿੰਡ, ਪਿੰਡ ਭੈਣੀ, ਜ਼ਿਲ੍ਹਾ ਬਠਿੰਡਾ, ਜਿਹਨੂੰ ਭੈਣੀ ਬਾਈਆ ਵੀ ਕਹਿ ਦਿੰਦੇ ਆ, ਉੱਥੇ ਆਪਣੇ ਦੋਸਤ ਕਮਲ, ਆਪਣੇ ਟਾਈਮ ਦਾ ਵਾਲੀਬਾਲ ਦਾ ਪਲੇਅਰ ਟੌਪ ਦਾ ਰਿਹਾ ਗਾ। ਉਹਨੇ ਇੱਕ ਪੰਜਾਬ ਦੇ ਵਿੱਚ ਨਿਵੇਕਲੀ ਪਹਿਲ ਕਰੀ ਹੈ। ਸਾਡੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ, ਖਾਸ ਕਰਕੇ ਮਾਲਵਾ ਬੈਲਟ, ਮਾਲਵੇ ਦੇ ਵਿੱਚ ਪਹਿਲਾ ਕੰਮ ਉਹਨੇ ਕਰਿਆ ਹੈਗਾ। ਉਹਨੇ ਆਪਣਾ ਮਕਾਨ ਬਣਾਉਣਾ ਸ਼ੁਰੂ ਕਰਿਆ ਹੈਗਾ, ਜੋ ਬਾਹਰਲੀ ਤਰਜ਼ 'ਤੇ ਜਾਂ ਚੰਡੀਗੜ੍ਹ, ਮੋਹਾਲੀ, ਉਹਦੇ ਮੁਤਾਬਕ ਜੋ ਬਣਦਾ ਮਕਾਨ ਆ, ਉਹਦੇ ਮੁਤਾਬਕ ਉਹਨੇ ਬਣਾਉਣਾ ਸ਼ੁਰੂ ਕਰਿਆ ਹੈਗਾ। ਅਤੇ ਬਾਕੀ ਤੁਸੀਂ ਤਾਂ ਵੀ ਦੇਖ ਸਕਦੇ ਹੋ ਵੀ ਕਿਵੇਂ ਸ਼ੁਰੂਆਤ ਕਰੀ ਹੈ। ਬਾਕੀ ਉਹ ਬਾਈ ਨਾਲ ਆਪਾਂ ਗੱਲਾਂ ਵੀ ਕਰਦੇ ਹਾਂ ਵੀ ਕਿਵੇਂ ਤੁਸੀਂ ਇਹ, ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਈਡੀਆ ਆਇਆ, ਕਿਵੇਂ ਤੁਸੀਂ ਮੰਨ ਲਾ ਵੀ ਇਹ ਲੈ ਕੇ ਆਏ ਗੱਲ ਪਿੰਡ ਦੇ ਵਿੱਚ, ਇਹ ਗੱਲ ਕਾਮਯਾਬ ਹੋਊ ਜਾਂ ਨਾ ਹੋਊ, ਜਾਂ ਖਰਚਾ ਕਿੰਨਾ ਹੈ ਜਾਂ ਕਿਵੇਂ ਆ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਤੁਹਾਡਾ ਤੁਹਾਡਾ ਸਵਾਗਤ ਹੈ ਜੀ ਸਾਡੇ ਪੇਜ 'ਤੇ।
ਤੁਹਾਡਾ ਹੀ ਸਵਾਗਤ ਹੈ ਜੀ ਸਾਡੇ ਪਿੰਡ ਆਉਣ ਤੇ।
ਧੰਨਵਾਦ ਜੀ। ਹਾਂਜੀ ਬਾਈ ਜੀ, ਤੁਹਾਨੂੰ ਇਹ ਜਿਹੜਾ ਆਪਣਾ ਆਮ ਆਪਾਂ ਪਿੰਡਾਂ ਦੇ ਵਿੱਚ ਇੱਟਾਂ ਦਾ ਬਣਾਉਣੇ ਹੁੰਦੇ ਆ, ਠੇਕਾ ਕਰਦੇ ਹੁੰਦੇ ਆ, ਇਹ ਤੁਹਾਡੇ ਕੋਲੇ ਕਿਵੇਂ ਨਵਾਂ ਆਈਡੀਆ ਆਇਆ ਨਵੇਕਲਾ?
ਹਾਂਜੀ ਹਾਂਜੀ। ਇਹ ਮੇਰਾ ਦੋ ਤਿੰਨ ਸਾਲ ਤੋਂ ਆਈਡੀਆ ਸੀਗਾ ਮਕਾਨ ਬਣਾਉਣ ਦਾ, ਆਪਣਾ ਬਣਾਉਣਾ ਸੀ ਮਕਾਨ ਜਿੱਦਾਂ ਬਣਦੇ ਆ।
ਹਾਂਜੀ ਹਾਂ।
ਮੈਂ ਜੀ ਦੋ ਕੁ ਸਾਲ ਬਾਹਰ ਜਾ ਆਇਆ ਜੀ, ਦੋ ਰਾਊਂਡ ਲਾ ਕੇ ਆਇਆ ਕੈਨੇਡਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਉੱਥੇ ਮੇਰੇ ਮਨ 'ਚ ਖਿਆਲ ਆਇਆ ਵੀ ਇਦਾਂ ਦਾ ਕੋਈ ਮਕਾਨ ਹੋਵੇ ਸੋਰੇ ਸਲਾਹ ਤੋਂ ਰਹਿਤ, ਜਿਵੇਂ ਉੱਥੇ ਬਣਦੇ ਆ ਨੇ, ਉਹ ਵੀ ਤਕਨੀਕ ਦਾ ਹੋਵੇ।
ਠੀਕ ਹੈ ਜੀ, ਠੀਕ ਹੈ ਜੀ,
ਫਿਰ ਮੈਨੂੰ ਇੱਕ ਦਿੱਲੀ ਦੀ ਕੰਪਨੀ ਨਾਲ ਮੇਰਾ ਤਾਲਮੇਲ ਹੋਇਆ, ਜੋ ਆਪਾਂ ਛੇਤੀ ਵਿਸ਼ਵਾਸ ਨਹੀਂ ਕਰ ਸਕਦੇ ਦਿੱਲੀ ਵਾਲਿਆਂ ਤੇ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਮੈਂ ਚੰਡੀਗੜ੍ਹ ਦੀ ਕੰਪਨੀ ਨਾਲ ਇੱਕ ਮੇਲ ਹੋਇਆ ਜੀ, ਉਹਨਾਂ ਨਾਲ ਮੇਰਾ ਵਧੀਆ ਰਾਬਤਾ ਕਾਇਮ ਹੋ ਗਿਆ।
ਹਾਂਜੀ ਹਾਂਜੀ। ਠੀਕ ਹੈ ਜੀ।
ਜਦੋਂ ਪਤਾ ਲੱਗਿਆ ਵੀ ਇਹ ਚੀਜ਼ ਬਣ ਰਹੀ ਹੈ ਆਪਣੇ ਏਰੀਏ 'ਚ, ਬਣ ਸਕਦੀ, ਕਾਮਯਾਬ ਵੀ ਹੈਗੀ ਆ, ਫਿਰ ਮੈਂ ਇਹ ਸਟਾਰਟ ਕੀਤਾ ਜੀ ਉਹਨਾਂ ਤੋਂ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਉਹ ਇਹ ਮੈਂ ਦੋ ਤਿੰਨ ਘਰ ਦੇਖ ਕੇ ਵੀ ਆਪਣੇ ਬਣੇ ਉਹਨਾਂ ਦੇ ਪੰਜਾਬ 'ਚ।
ਠੀਕ ਹੈ ਜੀ।
ਫਿਰ ਆਪਣੇ ਸ਼ਹਿਰ ਮਾਲਵੇ ਬੈਲਟ ਦਾ ਆਪਣਾ ਇਹ ਪਹਿਲਾ ਹੀ ਘਰ ਹੋਊਗਾ ਜਿਹੜਾ ਆਪਾਂ ਤਿਆਰ ਕੀਤਾ।
ਅੱਛਾ, ਪਹਿਲਾਂ ਹੈਗਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੋਣਾ ਹੀ ਹੋਣੀ ਆ।
ਆਪਣੇ ਬਠਿੰਡੇ ਦਾ ਵੈਸੇ ਹੀ ਪਹਿਲਾਂ ਹੈਗਾ, ਨੇੜੇ ਤੇੜੇ ਜ਼ਿਲ੍ਹਿਆਂ ਦੇ ਵਿੱਚ ਵੀ ਪਹਿਲਾਂ ਹੀ ਹੈ ਪੰਜਾਬ ਦੇ ਵਿੱਚ।
ਹਾਂਜੀ ਹਾਂਜੀ, ਇੱਕ ਇਹ ਗੱਲ ਹੋਰ ਸਾਬਤ ਹੋ ਗਈ, ਪਹਿਲਾਂ ਬਠਿੰਡੇ 'ਚ ਚੀਜ਼ਾਂ ਕੋਈ ਵੀ ਹੁਣ ਲੇਟ ਆਉਂਦੀ ਹੁੰਦੀ ਸੀ।
ਹਾਂਜੀ ਹਾਂ।
ਹਾਂਜੀ, ਇਹ ਆਪਣੀ ਮੈਂ ਬਠਿੰਡੇ ਦੀ ਗੱਲ ਦੀ ਪਹਿਲ ਮੰਨੋ, ਪਹਿਲ ਆ ਗਈ ਹੁਣ ਆਪਣੇ 'ਚ ਇਹ।
ਕਹਿੰਦੇ ਹੁੰਦੇ ਆ ਬਠਿੰਡਾ ਕਿਸੇ ਗੱਲੋਂ ਘੱਟ ਨਹੀਂ ਹੋਣਾ, ਹੁਣ ਤਾਂ ਮੂਹਰੇ ਹੋ ਗਿਆ ਸਾਰਿਆਂ ਤੋਂ।
ਹਾਂਜੀ ਹਾਂਜੀ, ਹੁਣ ਘੱਟ ਨਹੀਂ ਰਿਹਾ ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਪੜ੍ਹੇ ਲਿਖੀ ਜਨਰੇਸ਼ਨ ਹੋ ਗਈ ਨਾ। ਤੇ ਇਹਦਾ ਬਾਈ ਤੁਹਾਨੂੰ ਫਿਰ ਖਰਚੇ ਬਾਰੇ ਦੱਸੋ ਵੀ ਕਿੰਨਾ ਪਊਗਾ ਖਰਚਾ, ਵੱਧ ਘੱਟ ਜਾਂ ਕਿਵੇਂ?
ਇਹਦਾ ਖਰਚਾ ਵੈਸੇ ਫਿਲਹਾਲ ਤਾਂ ਕੰਮ ਚੱਲ ਰਿਹਾ ਜੀ ਆਪਣਾ।
ਠੀਕ ਹੈ ਜੀ।
ਵੈਸੇ ਜਿੰਨਾ ਕੰਪਨੀ ਨਾਲ ਆਪਾਂ ਗੱਲ ਕੀਤੀ ਹੈ ਜਾਂ ਬਣਵਾਇਆ ਬਣਾਇਆ ਆਪਾਂ ਜੀ ਐਗਰੀਮੈਂਟ ਤੇ, ਇਹ ਇੱਕ ਮਹੀਨੇ 'ਚ ਆਪਾਂ ਨੂੰ ਕੰਮ ਇਹਨੇ ਤਿਆਰ ਕਰਕੇ ਦੇਣਾ ਇੱਟ ਦਾ।
ਹਾਂਜੀ ਹਾਂਜੀ। ਅੱਛਾ, ਇੱਕ ਮਹੀਨੇ 'ਚ, ਠੀਕ ਹੈ ਜੀ।
ਹਾਂਜੀ ਹਾਂਜੀ, ਨਾ ਇਹ 'ਚ ਇੱਟ, ਨਾ ਗਾਰਾਂ, ਸੀਮੈਂਟ, ਨਾ ਬੱਜਰੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਉਹ ਚਿੱਟੇ ਪਾਈ ਬੈਠੇ ਹੋ, ਘਰੇ ਕਾਕਾ ਉਹ ਪਿਆ ਹੋਵੇ, ਕੋਠੀ ਪੈਂਦੀ ਹੋਵੇ ਨਾ।
ਹਾਂਜੀ ਹਾਂਜੀ ਹਾਂਜੀ, ਉਹ ਛੁਟਕਾਰੇ ਚੀਜ਼ ਤੋਂ ਇੱਕ ਮਹੀਨੇ ਆਪਾਂ ਫ੍ਰੀ ਕਰ ਦਿੰਦੇ, ਇੱਕ ਮਹੀਨੇ ਆਪਣਾ ਕੰਟੈਕਟ ਕੀਤਾ ਇਹਨਾਂ ਦੀ।
ਚਲੋ ਠੀਕ ਹੈ ਜੀ।
ਹਾਂਜੀ
ਬਾਕੀ ਜਦੋਂ ਅਹ, ਕ- ਕੋਠੀ ਕੰਪਲੀਟ ਹੋ ਗਈ, ਉਦੋਂ ਵੀ ਤੁਹਾਡੇ ਬਾਈ ਨਾਲ ਵੀਡੀਓ ਬਣਾਵਾਂਗੇ ਆਪਾਂ।
ਹਾਂਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ ਜੀ।
ਹਾਂ, ਤੇ ਬਾਕੀ ਹਜੇ ਤਿਆਰ ਹੋ ਰਹੀ ਹੈ, ਹਜੇ ਲੱਗਣਗੇ ਦਸ ਦਿਨ, ਹਫ਼ਤਾ, ਹਾਂ, ਹਫ਼ਤੇ ਦੇ ਵਿੱਚ ਤਿਆਰ ਹੋ ਜਾਣਗੇ।
ਹਾਂਜੀ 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 ਹਾਂਜੀ, ਇੱਕ ਹਫ਼ਤੇ ਦਾ ਬਸ ਕੰਮ ਰਹਿ ਗਿਆ ਇਹਨਾਂ ਦਾ। ਹਾਂਜੀ, ਇੱਕ ਤਰੀਕ ਨੂੰ ਆਏ ਸੀ, ਕੁਛ ਲਾਈਟ ਦੀ ਪ੍ਰੋਬਲਮ ਕਰਕੇ ਥੋੜਾ ਜਿਹਾ ਲੇਟ ਕਰ ਗਏ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਇਹਦੇ ਵਿੱਚ ਤੁਸੀਂ ਦੱਸੋ ਫਿਰ ਵੀ ਕੀ ਕੀ ਮਟੀਰੀਅਲ ਬਦਲਦੇ ਵਰਤ- ਵਰਤਦੇ ਹੋ ਜੀ?
ਹਾਂ, ਆਜੋ ਤੁਹਾਨੂੰ ਦਿਖਾ ਦਿੰਦੇ ਸਰ ਆਪਾਂ।
ਸਾਡੇ ਮਾਲਵੇ ਬੈਲਟ ਤਾਂ ਸਾਡੇ ਬਠਿੰਡੇ ਜ਼ਿਲ੍ਹੇ ਦਾ ਪਹਿਲਾ ਘਰ ਹੈ ਜੀ ਇਹ, ਜਿਹੜਾ ਬਿਨਾਂ ਇੱਟਾਂ, ਬਜਰੀ, ਸੀਮੈਂਟ, ਲੋਹੇ ਤੋਂ ਬਿਨਾਂ ਪੈ ਰਿਹਾ ਹੈਗਾ ਜੀ।
ਇੱਕ ਦਿਖਾਉਂਦੇ ਤੁਹਾਨੂੰ।
ਹਾਂਜੀ,
ਇਹ ਦੇਖੋ ਜੀ, ਇਹ ਲਾਈਟ ਗੇਜ ਸਟੀਲ ਆ ਜੀ, ਇਹ ਸਟੀਲ ਦੀ ਲਾਈਟ ਗੇਜ ਦੀ ਹੈ, ਜਿਹਦਾ ਆਪਾਂ ਟਾਵਰ ਨਹੀਂ ਬੰਨਦੇ ਟਾਵਰ।
ਠੀਕ ਹੈ ਜੀ। ਅੱਛਾ ਜੀ, ਤਾਂ ਠੀਕ ਠੀਕ ਹੈ ਜੀ।
ਹਾਂਜੀ ਹਾਂ, ਇਹਨੂੰ ਜੰਗ ਨਹੀਂ ਲੱਗਦਾ। ਹਾਂਜੀ, ਇਹ ਉਹਦੀ ਤਿਆਰ ਕੀਤੀ।
ਇਹਦੀ ਵੈਲਿਡਿਟੀ ਵੈਸੇ ਦੱਸੀ ਕੋਈ ਕੰਪਨੀ ਨੇ ਵੀ ਕਿੰਨੇ ਚਿਰ ਦੀ ਹੈ?
ਇਹਦਾ ਕੰਪਨੀ ਸੌ ਸਾਲ ਦੀ ਗਾਰੰਟੀ ਕੀਤੀ ਰਿਟਰਨ ਚ।
ਸੌ ਸਾਲ ਦੀ।
ਹਾਂਜੀ, ਸੌ ਸਾਰੀ ਉਮਰ ਦੀ ਵੈਸੇ ਤਾਂ ਇਹਨੂੰ ਕੁਝ ਨਹੀਂ ਹੁੰਦਾ ਜੀ।
ਆਮ ਉਹਦੇ ਪੱਚੀ ਤੀਹ ਸਾਲ ਦੀ ਗਾਰੰਟੀ ਹੁੰਦੀ ਆ ਆਮ ਤਾਂ ਇੱਟ ਦੀ ਤਾਂ।
ਹਾਂਜੀ ਹਾਂਜੀ ਹਾਂਜੀ, ਇਹ ਸਟਰਕਚਰ ਤਿਆਰ ਕਰਦਾ ਜੀ ਆਪਣਾ।
ਠੀਕ ਹੈ ਜੀ,
ਇਹਨੂੰ ਆਹ ਦੇਖੋ, ਚਾਰ ਸੌ ਬੰਨਿਆ ਹੋਇਆ ਇਹਨਾਂ ਨੇ ਪੂਰਾ ਮਜ਼ਬੂਤ ਕਰਕੇ, ਇਹਦੇ ਵਿੱਚ ਵਿੱਚ ਹੀ ਫਾਸਨਰ ਲੱਗੇ ਹੋਏ ਇਹਦੇ।
ਠੀਕ ਹੈ ਜੀ, ਪੱਕਾ ਕੰਮ ਕਰਿਆ ਵਾ। ਠੀਕ ਹੈ ਜੀ, ਠੀਕ ਹੈ।
ਉਹ ਦੇਖੋ ਆਹ ਲਾ ਕੇ ਨਾ।
ਹਾਂ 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 ਹਾਂ, ਪੱਕਾ ਕੰਮ ਕਰਿਆ ਵਾ ਜੀ।
ਹਾਂਜੀ, ਇਹ ਸਾਰੇ ਆਪਣੇ ਇਹਦੇ ਵਿੱਚ ਲਾ ਕੇ ਇਹ ਬੰਨ। ਹਾਂਜੀ, ਇਹ ਪੱਕਾ ਉੱਪਰ ਦੇਖੋ, ਇਹ ਉੱਪਰ ਬਣਾਤਾ ਜੀ ਇਹਨਾਂ ਨੇ
ਹਾਂ ਹਾਂ, ਪੱਕਾ ਕੰਮ ਕਰਿਆ ਵਾ। ਹਾਂ, ਇਹ ਉਧਰੋਂ ਵੀ ਬੰਦ ਹੋ ਗਿਆ, ਇਧਰੋਂ ਵੀ ਬੰਦ ਹੋ ਜੂ ਤੇ ਇਹਦੇ ਵਿਚਾਲੇ ਇੱਕ ਚੀਜ਼ ਹੋਰ ਪੈਣੀ ਆ, ਤੁਹਾਨੂੰ ਉਹ ਵੀ ਦਿਖਾਉਣੇ ਆ।
ਬੰਦ ਹੋ। ਹਾਂਜੀ, ਇਹ ਇੱਧਰ ਤੁਹਾਨੂੰ ਦਿਖਾਉਣੇ ਆ ਜੀ। ਹਾਂਜੀ ਹਾਂਜੀ ਹਾਂਜੀ, ਆ ਇਹ ਬੋਰਡ ਲੱਗਦੇ ਇਹਨਾਂ ਦੇ, ਇਹ ਸੀਮੈਂਟ ਦੇ ਫਾਈਬਰ ਦੇ ਬੋਰਡ ਆਪਣੇ ਬੋਰ ਲੱਗ ਜਿਹੜੇ ਬੋਰ ਕਰਦੇ ਪਾਣੀ ਵਾਲੇ, ਉਹ ਚੀਜ਼ ਹੈ ਜੀ, ਫਾਈਬਰ ਤੇ ਸੀਮੈਂਟ ਦਾ।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਫਾਈਬਰ, ਫਾਈਬਰ, ਹਾਂਜੀ ਹਾਂ।
ਹਾਂਜੀ, ਇੱਕ ਇੱਧਰ ਲੱਗ ਗਿਆ ਅੱਠ ਐਮ ਦਾ, ਇਹਦੇ ਵਿੱਚ ਪੈ ਗਈ ਇੰਸੂਲੈਂਸ, ਉਹ ਵੀ ਤੁਹਾਨੂੰ ਦਿਖਾਉਣੇ ਇੰਸੂਲੈਂਸ ਕਿੱਦਾਂ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹ ਪਾਉ ਗੱਲ ਲੱਗਾ।
ਇਹਦੇ ਚ ਬਾਕੀ ਪੀਵੀਸੀ ਦਾ ਕੰਮ ਵੀ ਨਿਬੜ ਗਿਆ ਮੇਰੇ ਹਿਸਾਬ ਨਾਲ। ਹਾਂ ਜੀ, ਹਾਂ,
ਹਾਂਜੀ ਹਾਂਜੀ ਹਾਂਜੀ, ਉਹ ਵੀ ਆ ਆ ਜੀ ਦਿਖਾਈ ਦਿਖਾਉਣਾ ਤੁਹਾਨੂੰ।
ਹਾਂਜੀ ਹਾਂਜੀ। ਪੰਜਾਬੀ ਚ ਆਪਾਂ ਗੋਦੇ ਜੀ ਵੀ ਕਹਿੰਦੇ ਆਪਾਂ ਪਿੰਡਾਂ ਵਾਲੇ ਨੂੰ ਆਮ ਆਹ ਚੀਜ਼ ਪੈਂਦੀ ਹੈ।
ਦੇਖੋ ਜੀ। ਹਾਂਜੀ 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 ਹਾਂਜੀ, ਇਹ ਹਾਂ, ਇਹ ਇਹਦੇ ਵਿੱਚ ਸਾਰੇ ਨੇ ਕਵਰ ਹੋ ਜਾਣੇ।
ਤੇ ਇਹਦਾ ਬਾਈ ਜੀ ਕੀ ਫਾਇਦਾ ਹੈਗਾ ਜਿਹੜੀ ਤੁਸੀਂ ਆ ਪਾ ਰਹੇ ਹੋ ਵਿੱਚ ਇਸ ਨੇ?
ਉਹ ਦੇਖੋ, ਇਹਦਾ ਫਾਇਦਾ ਜੀ ਇੱਕ ਗਰਮੀਆਂ 'ਚ ਇਹ ਠੰਡਾ ਰਹੂਗਾ।
ਅੱਛਾ ਜੀ,
ਜੇ ਬਾਹਰ ਟੈਂਪਰੇਚਰ ਚਾਲੀ ਆ ਤੇ ਇੱਥੇ ਪੱਚੀ ਰਹਿਣਾ ਆਪਣੇ ਅੰਦਰ।
ਹਾਂਜੀ ਹਾਂ। ਅੱਛਾ ਜੀ, ਫਿਰ ਤਾਂ ਏਸੀ ਦੀ ਵੀ ਘੱਟ ਲੋੜ ਪਊ।
ਹਾਂਜੀ, ਲੈ ਏਸੀ ਦੇ ਏਸੀ ਜੇ ਅੱਠ ਘੰਟੇ ਚਲਾਉਣਾ, ਇੱਕ ਘੰਟੇ ਚਲਾਉਣ ਦੀ ਲੋੜ ਹੈ, ਇੱਕ ਤੋਂ ਦੋ ਘੰਟੇ।
ਠੀਕ ਹੈ ਜੀ।
ਇਹ ਟੈਂਪਰੇਚਰ ਮੇਨਟੇਨ ਰੱਖਦਾ ਜੀ ਇਹ। ਆਹ ਦੇਖੋ ਸਾਰੀ ਆਪਣੇ ਕੈਂਪਰਾਂ 'ਚ ਤੇ ਥਰਮੋਸਾਂ 'ਚ ਇਹ ਚੀਜ਼ ਹੁੰਦੀ ਹੈ ਜੀ।
ਸਾਰਿਆਂ ਨੂੰ ਫਿਰ ਤਾਂ ਪੂਰਾ ਫਾਇਦਾ ਹੀ ਫਾਇਦਾ ਜੀ।
ਹਾਂਜੀ, ਬਾਹਰ ਵੀ ਇਦਾਂ ਹੀ ਪਾਉਂਦੇ ਆ।
ਥਰਮੋਸਾਂ 'ਚ ਪੈਂਦੀ ਹੈ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹ ਚੀਜ਼ ਪਾਈ ਹੋਈ ਹੈ ਇਹਦੇ ਵਿੱਚ, ਸਾਰੇ 'ਚ ਪਾਈ ਹੋਈ ਆਪਾਂ।
ਸਾਰੇ 'ਚ ਪਊਗੀ। ਹਾਂ ਹਾਂ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਸਾਰੇ 'ਚ ਜੀ। ਆਹ ਬੋਰਡ ਲਾ, ਇਹ ਮਕੈਨਿਕ ਉੱਥੋਂ ਹੀ ਆਇਆ ਚੰਡੀਗੜ੍ਹੋਂ ਨੇ, ਮੁਹਾਲੀ ਤੋਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਪਾ ਕੇ ਤੇ ਲੱਗਦਾ ਜੀ ਬੋਰਡ ਦੇ ਉੱਤੇ।
ਹਾਂਜੀ ਹਾਂ, ਆਹ ਬੋਰਡ ਨੂੰ ਲਾ ਕੇ ਦਿਖਾਉਣਾ ਜੀ ਇੱਕ ਵੀ ਕਿਵੇਂ ਸ਼ੁਰੂਆਤ ਕਰਦੇ ਆ, ਕਿਵੇਂ ਚਲਾਉਂਦੇ ਆ ਇਹ ਕੰਮ।
ਹਾਂਜੀ ਹਾਂਜੀ
ਇਹਦੇ ਉੱਪਰ ਐਂ ਲੱਗ ਜੂਗਾ, ਅੰਦਰੋਂ ਵੀ ਲੱਗਿਆ ਵਾ, ਬਾਹਰ ਵਿਚਾਲੇ ਜਿਹਾ ਗੁੱਦ ਜੀ ਪੈ ਗਈ ਤੇ ਉੱਪਰ ਵੀ ਲੱਗ ਗਿਆ, ਥੱਲੇ ਵੀ ਲੱਗ ਗਿਆ।
ਹਾਂਜੀ,
ਜਿਵੇਂ ਤਿਆਰ ਹੋ ਗਿਆ ਜੀ ਇਹਦੇ ਉੱਤੇ, ਬਸ ਇਹ ਤਿਆਰ ਆ ਕਿ ਇਹਦੇ ਉੱਤੇ ਇੱਕ ਹੋਰ ਚੀਜ਼ ਵੀ ਲੱਗੂ ਕੋਈ ਰੰਗ ਰੋਗਨ?
ਇੱਥੇ ਇੱਕ ਆਪਣੇ ਇੱਥੇ ਛੱਤ ਹੋਰ ਆ ਜੂਗੀ, ਇੱਕ ਛੱਤ ਉੱਪਰ ਪੈ ਜੂਗੀ, ਇੱਕ ਉੱਪਰ ਸਿੰਗਲਸ ਲੱਗਣੇ ਇਹਦੇ ਹੀ, ਹਜੇ ਸਿੰਗਲਸ ਲੱਗਦੇ ਜਿਹੜੇ ਇਹਦੇ ਪੈ ਕੇ ਤਿਆਰ ਹੋ ਜਾਣੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂਜੀ ਹਾਂ, ਠੀਕ ਠੀਕ ਹੈ, ਠੀਕ ਆ।
ਹਾਂਜੀ
ਆਹ ਚੀਜ਼ ਲੱਗਣੀ ਇਹਦੇ ਉੱਪਰ।
ਹਾਂਜੀ,
ਇਹ ਕਿੰਨੇ ਬਾਈ ਕਿੰਨੇ ਦੀ ਹੈ ਜੀ ਇਹ ਆਪਣੀ ਜਿਹੜੀ ਸ਼ੀਟ ਹੈ?
ਜਿਹੜੇ ਆਹ ਜੀ ਬਾਰਾਂ ਐਮ ਦੇ ਆ।
ਬਾਰਾਂ ਇੰਚ। ਠੀਕ ਹੈ,
ਹਾਂਜੀ, ਇਹ ਸ਼ੀਟਾਂ ਸਾਈਡਾਂ ਤੇ ਵੀ ਲੱਗਣੀਆਂ ਤੇ ਉੱਪਰ ਵੀ ਇਹ ਲੱਗਣੀ ਹੈ।
ਠੀਕ ਹੈ ਜੀ। ਠੀਕ ਹੈ, ਜਿਸਮ ਬੋਰਡ ਵਧੀਆ ਹੈ।
ਇਹ ਜਿਪਸਮ ਬੋਰਡ ਹੈ ਜੀ। ਹਾਂਜੀ, ਆਹ ਦੇਖੋ, ਇਹਦੇ ਉੱਪਰ ਲੱਗਣੇ ਜੀ ਇਹ।
ਠੀਕ ਹੈ, ਠੀਕ ਹੈ।
ਆਹ ਇੱਕ ਬੋਰਡ ਲੱਗ ਗਿਆ ਅੱਠ ਐਮ ਦਾ, ਉੱਪਰ ਲੱਗੇ ਇਹਨਾਂ ਦੇ।
ਇਹਦੇ ਉੱਪਰ ਲੱਗ ਜਾਣਾ। ਠੀਕ ਹੈ,
ਹਾਂਜੀ, ਇਹ ਫਿਰ ਇਹ ਵੀਹ ਐਮ ਐਮ ਦਾ ਬਣ ਜਾਣਾ, ਵੀਹ ਐਮ ਐਮ ਦਾ ਇਹ ਅੰਦਰੋਂ ਬਣ ਜਾਣਾ ਜੀ ਦੋਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਹਾਂਜੀ, ਇਦਾਂ ਆਹ ਇੰਸੂਲੈਂਸ ਆਪਣੇ ਕੋਲ ਆਈ ਪਈ ਹੈ ਬੋਰੇ ਭਰ ਕੇ। ਹਾਂਜੀ, ਇਹ ਪਾ ਰਹੇ ਹਨ ਆਪਣੇ ਕਾਰੀਗਰ।
ਠੀਕ ਹੈ ਜੀ, ਠੀਕ ਹੈ।
ਆਹ ਦੇਖੋ ਜੀ, ਆਹ ਇੰਸੂਲੈਂਸ
ਹਾਂਜੀ ਹਾਂ, ਬਹੁਤ ਵਧੀਆ ਮੋਟੀ ਆ ਪੂਰੀ, ਵਧੀਆ ਗਈ।
ਹਾਂ, ਹਾਂ, ਇੰਨੀ ਮੋਟੇ ਆ ਦੇਖੋ ਇਹਨਾਂ ਸ਼ੀਟਾਂ ਇਹਦੀਆਂ, ਇਹ ਕਵਰ ਹੋ ਜਾਣਾ ਚਾਰ ਸਪੀਡੋਂ।
ਹੂੰ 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 ਠੀਕ ਹੈ, ਠੀਕ ਹੈ। ਕੱਟ ਵੱਢ ਕਰਕੇ ਪਾ ਰਹੇ ਆ, ਗੱਲਬਾਤ ਬਣ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਕਟਿੰਗ ਕਰਕੇ ਬਿਲਕੁਲ।
ਹਾਂ, ਬਾਕੀ ਛੱਤ ਦੀ ਵੀ ਲੋੜ ਨਹੀਂ, ਉਹਦੇ ਵੀ ਫਰਸ਼ ਲਾਉਣ ਦੀ ਲੋੜ ਨਹੀਂ ਜੀ, ਝੋਪੜੀ ਟਾਈਪ ਜਿਹਾ ਬਣ ਗਿਆ ਹਨਾ।
ਨਾ ਜੀ ਨਾ, ਉਹ ਤਾਂ ਬਾਈ ਬਿਲਕੁਲ ਵਿਦੇਸ਼ੀ ਤਕਨੀਕ ਨਾਲ ਹੀ ਨਾ ਇਦਾਂ ਜੀ।
ਮੈਂ ਦੂਰੋਂ ਆਉਂਦਾ ਸੀਗਾ ਤਾਂ ਲੱਗਾ ਜਿਵੇਂ ਨਾ ਝੋਪੜੀ ਪਾਈ ਹੁੰਦੀ ਹੈ ਜਾਂ ਜਿਵੇਂ ਸ਼ੈਲਰ ਇਹਦੇ ਚ ਵੀ ਪਾਈ ਹੋਈ ਆ।
ਹਾਂਜੀ, ਆਹ ਦੇਖੋ, ਹਾਂਜੀ,
ਦੇਖੋ ਇੱਧਰ ਚਾਰੇ ਪਾਸੇ।
ਆਹ ਦੇਖੋ ਪੈਪ, ਗੱਦੇ ਪੈਪ ਪਾ ਕੇ ਉਹ ਕਰੀ ਕਵਰ ਕਰਨਾ ਜੀ ਇਹਨਾਂ ਨੇ।
ਹਾਂਜੀ ਹਾਂ, ਬਾਕੀ ਕਹਿੰਦੇ ਹੁੰਦੇ ਸੀ ਸਾਡੇ ਪੰਜਾਬ ਦੇ ਵੀ ਨਿੱਤ ਨਵੇਂ ਆਈਡੀਏ ਹੁੰਦੇ ਆ ਜੀ, ਇਹ ਆਈਡੀਆ ਨਵਾਂ ਸਾਡੇ ਏਰੀਏ 'ਚ ਆਇਆ ਜੀ।
ਹਾਂਜੀ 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 ਬਿਲ ਹਾਂਜੀ ਹਾਂਜੀ, ਜੀ ਆਇਆਂ ਨੂੰ ਜੀ।
ਮੈਂ ਕਿਹਾ ਵੀ ਚੱਲ ਦੇਖ ਕੇ ਆਉਣੇ ਆ ਬਾਈ ਕੋਲੇ ਕਿਹੜੀ ਚੀਜ਼ ਨਵੀਂ ਲਿਆਂਦੀ ਇਹਨਾਂ ਨੇ। ਹਾਂਜੀ ਹਾਂਜੀ, ਧੰਨਵਾਦ ਜੀ। ਤੇ ਹਾਂਜੀ, ਆਹ ਦੇਖੋ ਬਾਹਰ ਆਹ ਚੀਜ਼ ਬਣ ਗਈ, ਇਹਨਾਂ ਨੇ ਡਿਜ਼ਾਈਨ ਬਣ ਗਿਆ।
ਹਾਂਜੀ, ਆਹ ਦੇਖੋ ਜੀ ਬਾਹਰ ਇਹ ਫਿਨਿਸ਼ਿੰਗ ਚੀਜ਼ ਲਾਉਂਦੇ ਇਹ। ਹਾਂਜੀ, ਇਹਦੇ ਵਿੱਚ ਪਾਣੀ ਨਾ ਅੱਗ ਨਹੀਂ ਇਹਨੂੰ ਕੰਮ ਕਰਦੀ, ਨਾ ਉਹ ਕਰੇਗੀ, ਨਾ ਸੋਰਾ ਨਾ ਸਲਾਬ, ਸਾਰੀ ਵੀ ਸੋਰੇ ਸਲਾਬ ਦੀ ਗਾਰੰਟੀ ਆ ਇਹਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਠੰਡੇ ਰਹਿੰਦੀ ਬਿਲ- ਬਿਲਕੁਲ ਡਿਜ਼ਾਈਨ ਬਣ ਗਿਆ।
ਹਾਂ, ਵਧੀਆ ਚੀਜ਼ ਬਣ ਗਈ ਯਾਰ, ਜਿਵੇਂ ਉਹ ਕਰਿਆ ਹੁੰਦਾ ਜੀ, ਜਿਵੇਂ ਪੱਟੀ ਲਾਈ ਹੁੰਦੀ ਆ, ਉਹ ਚੀਜ਼ ਬਣ ਗਈ ਇਹ।
ਹਾਂਜੀ, ਇੱਕ ਤਰ੍ਹਾਂ ਪੱਟੀ ਲੱਗੀ ਹੁੰਦੀ ਹੈ। ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਇਹਦੇ ਬਾਰੇ ਵੀ ਦ- ਦਿਖਾਉਣਾ, ਉਹ ਲਿਖਿਆ ਹੋਇਆ ਤੇ ਆਜੋ,
ਇਹਨਾਂ ਨੇ ਬਹੁਤ ਵਧੀਆ ਜਗ੍ਹਾ ਚੀਜ਼ ਬਣਾਈ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਦਿਖਾਓ ਜੀ। ਹੈਗੀ ਹੈ ਜੀ।
ਆਲ ਵੈਦਰ, ਹਾਂ, ਆਲ ਸੀਜ਼ਨ ਵਾਲਾ ਹੁੰਦਾ, ਵਾਟਰ ਰੈਜ਼ਿਸਟੈਂਟ।
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਸਾਰੇ ਤੋਂ ਤੇ ਅੱਗ ਤੋਂ, ਅੱਗ ਤੋਂ, ਹਾਂਜੀ, ਫਾਇਰ ਤੋਂ ਵੀ ਹੈਗੀ ਹੈ, ਬਾਕੀ ਕੀੜੇ ਮਕੌੜਿਆਂ ਤੋਂ, ਹਾਂ, ਅਸਿਸਟੈਂਟ ਹੈ ਇਹ ਸਾਰੇ ਕੰਮ ਤੋਂ।
ਹਾਂਜੀ ਹਾਂ, ਫਾਇਰ ਰੈਜ਼ਿਸਟੈਂਟ। ਹਾਂਜੀ ਹਾਂ, ਅੱਗ ਤੋਂ। ਹਾਂਜੀ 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 ਹਾਂ, ਕੀੜੇ ਮਕੌੜੇ ਸਾਰੇ ਕਾਹੇ ਤੋਂ ਆ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਫੋਨ।